ਲਓ ਜੀ ਬਾਬਿਓ, ਆਪਾਂ ਪਹਿਲੇ ਨੰਬਰ ਤੇ ਪਹੁੰਚੇ ਆ। ਜਿਹੜੀ ਫਸਟ ਸਟਾਲ ਆ, ਇਹ ਹੈਗੀ ਆ Rana Sugar Ltd, ਜਿਹੜੀ ਉਰੇ ਮਿੱਲ ਆ, ਉਹਨਾਂ ਦੀ ਸਟਾਲ ਲੱਗੀ ਵੀ ਆ। ਇਹਦੇ ਵਿੱਚ ਇਹ ਗੰਨੇ ਦਾ ਮਤਲਬ ਪਨੀਰੀ ਕਿੱਦਾਂ ਤਿਆਰ ਕਰਦੇ ਨੇ ਛੋਟੀ, ਠੀਕ ਆ, ਬੀਜ ਕੇ, ਤੇ ਇੱਕ ਇਹ ਚਕੰਦਰ ਦੀ ਖੇਤੀ ਕਰਾਉਂਦੇ ਨੇ, ਤੇ ਕਿਹੜੇ ਕਿਹੜੇ ਇੰਪਲੀਮੈਂਟ ਵਰਤੇ ਜਾਂਦੇ ਨੇ, ਤੇ ਕਿਹੜੀਆਂ ਬਿਮਾਰੀਆਂ ਤੋਂ ਬਚਾਉਣਾ ਚਾਹੀਦਾ, ਕਿਹੜੀਆਂ ਖਾਦਾਂ ਪਾਉਣੀਆਂ ਨੇ, ਸਾਰਾ ਕੁਝ ਦੱਸਦੇ ਨੇ। ਤੇ ਆਹ ਟਰੈਕਟਰ ਖੜੇ ਨੇ, ਕਿਹੜੇ ਕਿਹੜੇ ਮਤਲਬ ਇੰਪਲੀਮੈਂਟ ਮਿੱਲ ਵੱਲੋਂ ਕਿਸਾਨਾਂ ਨੂੰ ਪ੍ਰੋਵਾਈਡ ਕਰਾਏ ਜਾਂਦੇ ਨੇ ਵੀ ਉਹਨਾਂ ਨੂੰ ਮਿਲਦੇ ਨੇ, ਉਹ ਫ੍ਰੀ ਦੇ ਵਿੱਚ ਉਹ ਉਹਨਾਂ ਨੂੰ ਵਰਤ ਸਕਦੇ ਨੇ। ਤੇ ਸਾਰੀ ਤੁਹਾਨੂੰ ਡਿਟੇਲ ਦਿੰਨੇ ਆ, ਠੀਕ ਆ ਜੀ। ਬਹੁਤ ਵਧੀਆ ਵੀਡੀਓ ਤੇ ਗੰਨੇ ਵਾਲੇ ਕਿਸਾਨਾਂ ਲਈ ਸਪੈਸ਼ਲ ਬਹੁਤ ਵਧੀਆ ਵੀਡੀਓ ਆ। ਤੇ ਆਪਾਂ ਕਰਦੇ ਆ ਸਟਾਰਟ। ਆਹ ਦੇਖੋ ਤੁਸੀਂ, ਗੰਨੇ ਦੀ ਹਾਈਟ ਚੈੱਕ ਕਰੋ।
ਰਾਣਾ ਸ਼ੂਗਰਜ਼ ਸੰਨ 1993 ਲਗਾਤਾਰ ਕਿਸਾਨਾਂ ਦੀ ਸੇਵਾ ਕਰਦੀ ਆ ਰਹੀ ਹੈ। ਗੰਨਾ ਜਿੱਥੇ ਕਿਸਾਨਾਂ ਲਈ ਪੱਕੀ ਫਸਲ ਹੈ, ਉੱਥੇ ਕਣਕ ਅਤੇ ਝੋਨੇ ਦੇ ਮਾਰੂ ਫਸਲੀ ਚੱਕਰ ਤੋਂ ਛੁਟਕਾਰਾ ਪਾਉਣ ਲਈ ਢੁਕਵਾਂ ਬਦਲ ਵੀ ਹੈ।
ਤੇ ਸਾਰੀਆਂ ਦਵਾਈਆਂ ਨੇ ਜਿਹੜੀਆਂ ਵਰਤੀਆਂ ਜਾਂਦੀਆਂ ਨੇ।
ਇਸ ਫਿਲਮ ਵਿੱਚ ਗੰਨੇ ਦੀ ਫਸਲ ਤੋਂ ਵੱਧ ਤੋਂ ਵੱਧ ਝਾੜ ਲੈਣ ਲਈ ਨਵੀਆਂ ਤਕਨੀਕਾਂ ਦਿਖਾਈਆਂ ਗਈਆਂ ਹਨ, ਜੋ ਕਿ ਜ਼ਮੀਨ ਦੀ ਤਿਆਰੀ ਤੋਂ ਲੈ ਕੇ ਗੰਨੇ ਦੀ ਕਟਾਈ ਤੱਕ ਮਹੱਤਵਪੂਰਨ ਹੁੰਦੀਆਂ ਹਨ।
ਇਹ ਖਾਦਾਂ ਨੇ ਜਿਹੜੀਆਂ ਮਤਲਬ ਆਪਾਂ ਪਾਉਣੀਆਂ ਨੇ। ਇਹ ਆ ਗਿਆ ਗਾ ਚਕੰਦਰ ਦੀ ਖੇਤੀ। ਤੇ ਬਾਹਰੇ ਇਹਨਾਂ ਸਾਰੇ ਲਾਈ ਵੀ ਆ ਵੀ ਕਿੱਦਾਂ ਕਿੱਦਾਂ ਤੁਸੀਂ ਬਿਜਾਈ ਕਰਨੀ ਆ।
ਜ਼ਮੀਨ ਦੀ ਤਿਆਰੀ ਤੋਂ ਪਹਿਲਾਂ ਮਿੱਟੀ ਵਿੱਚ ਜੈਵਿਕ ਮਾਦਾ ਵਧਾਉਣ ਵਾਸਤੇ ਹਰੀ ਖਾਦ ਦੀ ਵਰਤੋਂ ਕਰੋ।
ਤੇ ਆਪਾਂ ਤੁਹਾਨੂੰ ਸਾਰੀ ਦਿਖਾਉਂਦੇ ਆ। ਤੇ ਲਓ ਜੀ, ਫਸਟ ਨੰਬਰ ਤੇ ਇਹ ਹੈਗੀ ਆ ਕ੍ਰੌਪ PB 96।
University
ਇਹ ਗੰਨਾ ਤੁਸੀਂ ਦੇਖ ਸਕਦੇ ਹੋ, ਠੀਕ ਹੈ ਜੀ।
ਉਨਤ ਕਿਸਮਾਂ CO 15023, COPB 96, COLB 1401, COBSI।
ਇੱਕ ਇਹ ਆ ਗਿਆ PB 98, ਇਹ ਚੈੱਕ ਕਰ ਸਕਦੇ ਹੋ ਤੁਸੀਂ। ਕਾਫੀ ਵੈਰਾਈਟੀਆਂ ਤੁਹਾਨੂੰ ਸਾਰੀਆਂ ਦਿਖਾਉਂਦੇ ਆ। ਇਹ ਆ ਗਿਆ 0118। ਤੇ ਗੰਨੇ ਦੀ ਬਿਜਾਈ ਦੇ ਨਾਲ ਨਾਲ ਆਪਾਂ ਕਿਹੜੀ ਫਸਲ ਵਿੱਚ ਲਗਾ ਸਕਦੇ ਆ, ਉਹ ਵੀ ਇਹਨਾਂ ਨੇ ਟਰਾਇਲ ਲਾਏ ਹੋਏ ਨੇ। ਜਿੱਦਾਂ ਤੁਸੀਂ ਇਹ ਵੱਟਾਂ ਦੇਖ ਸਕਦੇ ਹੋ, ਇੱਕ ਇੱਧਰ ਹੋ ਗਿਆ ਗੰਨਾ, ਇੱਧਰ ਹੋ ਗਿਆ, ਇਹ ਵਿਚਾਲੇ ਸਪੇਸ ਆ ਜਿਹੜਾ, ਇਹਦੇ ਤੁਸੀਂ ਮਟਰ ਲਾ ਸਕਦੇ ਹੋ। ਇਹ ਸਪੇਸ ਇੰਨਾ ਤਾਂ ਹੈ ਕਿਉਂਕਿ ਇਹਦੀ ਜਿਹੜੀ ਗਡਾਈ ਹੁੰਦੀ ਆ ਉਹ ਟਰੈਕਟਰਾਂ ਨਾਲ ਹੁੰਦੀ ਆ। ਜਿੱਦਾਂ ਉਹ ਜੌਂਡੀਅਰ ਟਰੈਕਟਰ ਖੜੇ ਨੇ, ਉਹ ਇਹਦੇ ਵਿੱਚ ਚੱਲਦੇ ਨੇ, ਗਡਾਈ ਕਰਦੇ ਨੇ। ਤੇ ਇਹ ਜਿਹੜਾ ਬੀਜ ਇਹ 'ਚ ਡਬਲ ਪੈ ਜਾਂਦਾ ਤੇ ਇਹਨੇ ਮਤਲਬ ਜਿਹੜਾ ਗਾਹਾਂ ਜਾ ਕੇ ਗਰੋਥ ਆ ਉਹ ਬਹੁਤ ਜ਼ਿਆਦਾ ਕਰਨੀ ਆ। ਜਿੰਨੀ ਵਿੱਚ ਸਪੇਸ ਆ, ਹਵਾ ਪੈਂਦੀ ਆ, ਉਨੀ ਉਹ ਗਰੋਥ ਵੱਧ ਕਰਦਾ। ਤੇ ਨਾਲ ਤੁਸੀਂ ਮਟਰਾਂ ਦੀ ਖੇਤੀ ਕਰ ਸਕਦੇ ਹੋ ਜਾਂ ਸੈਂਟਰ ਦੇ ਵਿੱਚ ਤੁਸੀਂ ਆਲੂ ਵੀ ਲਾ ਸਕਦੇ ਹੋ। ਆਹ ਗੰਨਾ ਲੱਗਿਆ ਹੋਇਆ, ਇਹਦੇ ਵਿੱਚ ਕਣਕ ਬੀਜ ਸਕਦੇ ਹੋ। ਠੀਕ ਆ ਜੀ। ਸਾਰੇ ਇਹਨਾਂ ਨੇ ਟਰਾਇਲ ਲਾ ਲਾ ਰੱਖੇ ਹੋਏ ਨੇ ਤੇ ਕਿਹੜੀ ਕਿਹੜੀ ਫਸਲ ਆਪਾਂ ਗੰਨੇ ਦੇ ਨਾਲ ਲੈ ਸਕਦੇ ਹਾਂ। ਠੀਕ ਆ ਜੀ। ਅੱਗੇ ਆ ਗਈ, ਜਿੱਦਾਂ ਗੰਨਾ ਆਲੇ ਦੁਆਲੇ ਲੱਗਿਆ ਹੋਇਆ, ਜਿਹੜਾ ਵਿਚਾਲੇ ਸਪੇਸ ਆ, ਇਹ ਤੁਸੀਂ ਗੋਭੀ ਲਾ ਸਕਦੇ ਹੋ। ਇਹ ਟਮਾਟਰ ਦੀ ਪਨੀਰੀ ਆ ਗਈ, ਇਹ 'ਚ ਟਮਾਟਰ ਲਾ ਸਕਦੇ ਹੋ। ਇਹ ਮੂਲੀ ਆ ਗਈ ਤੇ ਇਹ 'ਚ ਮੂਲੀ ਵੀ ਲਗਾ ਸਕਦੇ ਹੋ। ਕਮ ਸੇ ਕਮ 10 ਫਸਲਾਂ ਕਿਸਾਨ ਇਹਦੇ ਨਾਲ ਲਗਾ ਸਕਦਾ, ਸਰ੍ਹੋਂ ਵੀ ਲਾ ਸਕਦਾ। ਠੀਕ ਹੈ ਜੀ। ਤੇ ਇਹ ਆ ਗਈ ਇਹਦੀ ਪਨੀਰੀ, ਦੇਖੋ ਵੀਰੇ, ਇਹ ਜਿਹੜੀ ਪਨੀਰੀ ਆ ਇਹ ਤਿਆਰ ਹੁੰਦੀ ਹੈ, ਜਿਵੇਂ ਗੱਠਾਂ ਨੇ, ਉਹਨਾਂ ਨੂੰ ਕੱਟ ਕੱਟ ਕੇ ਇਹ ਟਰੇ ਦੇ ਵਿੱਚ ਤਿਆਰ ਕਰਦੇ ਨੇ। ਜਿੱਦਾਂ ਹੋਈਆਂ ਵੀਆਂ ਨੇ, ਇਹ ਇੱਦਾਂ ਤਿਆਰ ਹੋ ਗਈਆਂ। ਨਵੇਂ ਸੀਡ ਜਿਹੜੇ ਆਉਂਦੇ ਨੇ, ਇਹ ਮਿੱਲ ਵੱਲੋਂ ਤਿਆਰ ਕੀਤੇ ਜਾਂਦੇ ਨੇ। ਫਿਰ ਇਹਨਾਂ ਦੀ ਬਿਜਾਈ ਕੀਤੀ ਜਾਂਦੀ ਹੈ, ਫਿਰ ਅੱਗੇ ਜਿਹੜਾ ਗੰਨਾ ਹੈ ਉਹ ਸੀਡ ਵਾਲਾ ਤਿਆਰ ਹੁੰਦਾ। ਜਿਵੇਂ ਆਪਾਂ ਕਹਿ ਦਿੰਦੇ ਵੀ ਇਹ ਕੰਮ ਲੈਬਾਂ ਦੇ ਵਿੱਚ ਤਿਆਰ ਹੁੰਦੀਆਂ ਨੇ, ਫਸਟ ਸਟੇਜ ਹੋ ਗਈ, ਟੂ ਸਟੇਜ ਹੋ ਗਈ, ਉਹ ਚੀਜ਼ ਹੈ ਇਹ। ਜਿੱਦਾਂ ਆਲੂ ਦੀ ਫਸਲ ਹੁੰਦੀ ਆ, ਉੱਦਾਂ ਹੀ ਇਹ ਗੰਨੇ ਦੀ ਫਸਲ ਆ। ਇਹ ਟਰੇਆਂ ਦੇ ਵਿੱਚ ਤਿਆਰ ਹੁੰਦੀਆਂ ਨੇ ਸਾਰੀਆਂ। ਤੇ ਸਾਰਾ ਕੁਝ ਜਿਹੜਾ ਕੋਈ ਨਵਾਂ ਕਿਸਾਨ ਗੰਨਾ ਲਾਉਣਾ ਏ, ਉਹਨੂੰ ਇੱਕ ਇੱਕ ਡਿਟੇਲ ਇਹਨਾਂ ਨੇ ਸਾਰੀ ਉਰੇ ਦਿੱਤੀ ਵੀ ਆ। ਠੀਕ ਆ ਜੀ। ਤੇ ਕਿਹੜੇ ਕਿਹੜੇ ਇੰਪਲੀਮੈਂਟ ਵਰਤੇ ਜਾਂਦੇ ਨੇ ਗੰਨੇ ਦੇ ਵਿੱਚ, ਤੁਹਾਨੂੰ ਆਪਾਂ ਹੁਣ ਉਹ ਦਿਖਾ ਦਿੰਦੇ ਆ। ਤੇ ਨਾਲ ਜਿਹੜੀਆਂ ਫਸਲਾਂ ਇਹਨਾਂ ਨੇ ਉਰੇ ਲਿਆਂਦੇ ਹੋਏ ਨੇ, ਉਹ ਵੀ ਤੁਹਾਨੂੰ ਵਿੱਚ ਨਾਲ ਦਿਖਾਵਾਂਗੇ। ਜਿਵੇਂ ਇਹ ਗੰਨੇ ਦੇ ਵਿੱਚ ਆਲੂ ਬੀਜਣ ਵਾਲੀ ਮਸ਼ੀਨ ਆ, ਜਿਵੇਂ ਤੁਸੀਂ ਗੰਨਾ ਲਾਇਆ ਪਿਆ, ਉਹਦੇ ਵਿੱਚ ਜੇ ਤੁਸੀਂ ਆਲੂ ਦੀ ਬਿਜਾਈ ਕਰਨੀ ਆ ਤਾਂ ਇਹ ਪਲਾਂਟਰ ਆ, ਇਹ ਤੁਸੀਂ ਚਲਾ ਕੇ ਡਬਲ ਮਤਲਬ ਫਾਇਦਾ ਲੈ ਸਕਦੇ ਹੋ, ਡਬਲ ਖੇਤੀ ਕਰ ਸਕਦੇ ਹੋ। ਠੀਕ ਹੈ ਜੀ। ਇਹ ਗੰਨੇ ਦੇ ਵਿੱਚ ਆਲੂ ਪੱਟਣ ਵਾਲੀ ਆ ਗਈ, ਕਿਉਂਕਿ ਜਿਹੜੀ ਹੁੰਦੀ ਆ ਆਮ ਮਸ਼ੀਨ ਆ, ਤੁਸੀਂ ਦੇਖ ਸਕਦੇ ਹੋ, ਉਹ ਹੁੰਦੀ ਆ ਸਿੰਗਲ ਜਾਲ ਵਾਲੀ, ਇਹ ਹੈਗੀ ਆ ਡਬਲ ਜਾਲ ਵਾਲੀ। ਇਹ ਡਬਲ ਜਾਲ ਵਾਲੀ ਤਾਂ ਹੈ ਕਿਉਂਕਿ ਜਿਹੜਾ ਸਪੇਸ ਆ ਇਹਦੇ ਉਰੇ ਗੰਨਾ ਆਉਂਦਾ ਏ, ਤਾਂ ਗੰਨੇ ਨੂੰ ਕੋਈ ਨੁਕਸਾਨ ਨਾ ਹੋਵੇ, ਗੰਨਾ ਇਹਦੇ ਵਿੱਚ ਹੀ ਚੱਲੀ ਜਾਵੇ, ਜਿਹੜੀ ਆਲੂ ਦੀ ਫਸਲ ਆ ਉਹ ਕਿਸਾਨ ਦੀ ਅਲੱਗ ਹੋਈ ਜਾਵੇ। ਠੀਕ ਆ ਜੀ। ਇਹ 0118 ਆ ਗਿਆ, ਇਹ ਜੀ ਆ ਗਿਆ ਜੀ, ਸੌਰੀ, ਕੱਲਾ 118, ਇਹ 15023 ਵੈਰਾਈਟੀ ਆ। ਦੇਖ ਸਕਦੇ ਹੋ, ਸਾਰੀਆਂ ਵੈਰਾਈਟੀਆਂ ਨਾਲ ਲਾਈਆਂ ਵੀਆਂ ਨੇ। ਤੇ ਅੱਗੇ ਆ ਗਿਆ 15023। ਇੱਧਰ ਆ ਗਿਆ ਕੋਬ VSI 3102। ਤੇ ਇਹ ਆ ਗਿਆ ਟਰੈਂਚ ਵਿਧੀ ਰਾਹੀਂ ਜਿਹੜੀ ਬਿਜਾਈ ਲਈ ਸਿਆੜ ਕੱਢਣ ਵਾਲਾ। ਜਿਹੜਾ ਸਿਆੜ ਕੱਢਦਾ ਉਰੇ ਇਹਦੇ ਵਿੱਚ ਗੰਨਾ ਪੈ ਜਾਣਾ।
ਤੇ ਇਹਨੇ ਸੈਂਟਰ 'ਚ ਬੈੱਡ ਬਣਾ ਦੇਣਾ, ਜਿਹੜੀ ਤੁਸੀਂ ਫਸਲ ਕੋਈ ਹੋਰ ਲਾ ਸਕਦੇ ਹੋ। ਜਿਹੜੇ ਇਹ ਸਿਆੜ ਆ, ਇਹ 'ਚ ਤੁਸੀਂ ਗੰਨੇ ਦੀ ਬਿਜਾਈ ਕਰਨੀ ਆ, ਠੀਕ ਆ ਜੀ। ਇਹ ਹਲ ਆ ਗਏ ਜਿਹੜੇ ਵਿਚਾਲੇ ਗਡਾਈ ਕਰਨਗੇ, ਤੇ ਉਹ ਮਿੱਟੀ ਚੜਾਉਣ ਵਾਲਾ ਆ ਗਿਆ ਜੀ। ਇਹ ਮਿੱਟੀ ਚੜਾਉਣ ਲਈ ਵਰਤਿਆ ਜਾਂਦਾ। ਇਹ ਜਿਵੇਂ ਕੋਈ ਕੱਖ ਕੁੱਖ ਹੋ ਜਾਂਦੇ ਨੇ, ਉਹ ਗਡਾਈ ਲਈ ਵਰਤਿਆ ਜਾਂਦਾ, ਠੀਕ ਆ ਜੀ। ਇਹ ਹੋ ਗਿਆ ਮੋਢਾ ਪ੍ਰਦਾਨ ਸੰਦ। ਇਹ ਜਿਹੜਾ ਮੋਢਾ ਮਤਲਬ ਮੈਨੂੰ ਇਹਦੇ ਬਾਰੇ ਕੁਝ ਕਹਿ ਨਹੀਂ ਸਕਦਾ। ਹਾਂ, ਜਿਹੜਾ ਕੁਝ ਮੋਢਾ ਹੁੰਦਾ ਜੀ ਉਹਦੇ ਲਈ ਆ, ਸੌਰੀ, ਇਹਦੇ ਲਈ ਆਪਾਂ ਨੂੰ ਇਹਦੀ ਮੈਨੂੰ ਪਤਾ ਨਹੀਂ। ਤੇ ਆ ਗਿਆ PB 96, ਠੀਕ ਆ ਜੀ। ਇਹ ਆ ਗਿਆ ਖਾਦ ਪਾਉਣ ਲਈ, ਖਾਦਾਂ ਪਾਉਣ ਲਈ, ਜਿਹੜੀਆਂ ਵੀ ਤੁਸੀਂ ਖਾਦਾਂ ਨੇ ਗੰਨੇ ਵਿੱਚ ਪਾਉਣੀਆਂ ਨੇ। ਇਹ ਪਲਟਾਵਾਂ ਹਲ ਆ ਗਿਆ, ਇਹਦਾ ਆਪਾਂ ਨੂੰ ਪਤਾ ਹੀ ਤੁਸੀਂ ਫੇਰਦੇ ਹੋ। ਇਹ ਛੋਟਾ ਰੋਟਾਵੇਟਰ ਆ ਗਿਆ ਗੰਨੇ ਦੇ ਵਿੱਚ ਗਡਾਈ ਕਰਨ ਨੂੰ। ਤੇ ਇਹ ਆ ਗਿਆ ਸਿੰਪਲ, ਜੇ ਤੁਸੀਂ ਮੰਨ ਲਾ ਉਹ ਆਲੂ ਵਾਲੀ ਦੀ ਮਸ਼ੀਨ ਆ, ਜੇ ਕੋਈ ਹੋਰ ਫਸਲ ਲਾਉਣੀ ਜਿਹੜੀ ਹੱਥਾਂ ਰਾਹੀਂ ਬਿਜਾਈ ਹੁੰਦੀ ਆ, ਤਾਂ ਤੁਸੀਂ ਪਹਿਲਾਂ ਆਹ ਫੇਰ ਦੇਣਾ, ਉਹਨੇ ਮਗਰ ਵੱਟ ਬਣਾ ਦੇਣੀ ਆ, ਤੇ ਇਹਦੇ ਰਾਹੀਂ ਤੁਸੀਂ ਆਪਦੀ ਕੋਈ ਜਿਹੜੀ ਬੈੱਡ ਬਣਾਊਗਾ ਹੋਰ ਫਸਲ ਲਗਾ ਸਕਦੇ ਹੋ, ਠੀਕ ਆ ਜੀ। ਤੇ ਇਹ ਆ ਗਿਆ ਜਿਹੜੀ ਮੱਕੀ ਦੀ ਬਿਜਾਈ ਕਰਨੀ ਆ, ਸੌਰੀ ਬਰੀਕ ਫਸਲਾਂ, ਸੋ ਚਕੰਦਰ ਦੀ, ਜਿਹੜੀ ਚਕੰਦਰ ਦੀ ਬਿਜਾਈ ਆ ਉਹ ਇਹ ਮਸ਼ੀਨ ਕਰਦੀ ਆ। ਇਹਨੂੰ ਵੈਕਿਊਮ ਮਸ਼ੀਨ ਕਿਹਾ ਜਾਂਦਾ ਏ, ਠੀਕ ਆ ਜੀ। ਇਹਦੇ ਵਿੱਚ ਬੀ ਪੈ ਜਾਣਾ ਤੇ ਇਹਨੇ ਇੱਕ ਸਾਰ ਬੈੱਡ ਵੱਟ ਬਣਾਉਂਦੇ ਜਾਣਾ, ਤੇ ਚਕੰਦਰ ਦੀ ਖੇਤੀ ਲਈ ਇਹ ਵਰਤੀ ਜਾਂਦੀ ਆ। ਇਹ ਅੱਗੇ ਆ ਕੇ ਸਪਰੇਅ ਵਾਲੇ, ਇਹ ਸਪਰੇਅ ਵਾਲੇ ਪੰਪ ਨੇ, ਇਹਨਾਂ ਰਾਹੀਂ ਸਪਰੇਅ ਹੁੰਦੀ ਆ। ਤੇ ਜਿਹੜੀ ਆਹ ਮਸ਼ੀਨ ਖੜੀ ਆ ਜੀ, ਇਹ ਮੇਨ ਆ ਮਸ਼ੀਨ। ਇਹ ਮਸ਼ੀਨ ਆ ਜਿਹੜੀ, ਇਹਦੇ ਨਾਲ ਗੰਨੇ ਦੀ ਕਟਾਈ ਹੁੰਦੀ ਆ ਖੜੇ ਦੀ, ਉਹ ਮਤਲਬ ਲੇਬਰ ਦੀ ਕੋਈ ਜ਼ਰੂਰਤ ਨਹੀਂ। ਜਿਹੜਾ ਇਹ ਅੱਗੇ ਆ ਇਹਨੇ ਵੱਢਣਾ, ਇਹਨੇ ਜਿਹੜੇ ਉੱਪਰ ਆਗ ਨੇ, ਡਰਾਈਵਰ ਉੱਥੇ ਬਹਿੰਦਾ ਏ, ਉਰੇ ਦੀ ਗੰਨਾ ਜਾਈ ਜਾਣਾ, ਠੀਕ ਆ ਜੀ। ਤੇ ਜਿਹੜਾ ਬਾਕੀ ਕਬਾੜ ਆ ਉਹ ਇਹਨੇ ਪਿੱਛੇ ਸਾਈਡ ਤੇ ਸਿੱਟੀ ਜਾਣਾ, ਤੇ ਉਹ ਚੀਜ਼ ਇਹਨੇ ਜਾ ਕੇ ਜਿਹੜਾ ਗੰਨਾ ਟੋਟੇ ਕਰ ਕਰਕੇ ਟਰਾਲੀ 'ਚ ਪਾਈ ਜਾਣੇ ਨੇ। ਜਿਹੜਾ ਇਹਦਾ ਫੂਸ ਆ ਉਹ ਇਹਨੇ ਸਾਈਡ ਤੇ ਕੱਢੀ ਜਾਣਾ। ਤੁਹਾਨੂੰ ਦਿਖਾਉਂਦੇ ਆ, ਠੀਕ ਆ ਜੀ। ਜਿੱਦਾਂ ਟਰਾਲੀ ਆ, ਇਹਨੇ ਪਿੱਛੇ ਟਰਾਲੀ ਪਾਈ ਜਾਣਾ। ਇੱਕ ਆਹ ਮਸ਼ੀਨ ਆ, ਇਹਦੇ ਬਾਰੇ ਨਹੀਂ ਪਤਾ ਬਾਈ ਇਹ ਕਾਹਦੇ ਲਈ ਮਸ਼ੀਨ ਵਰਤੀ ਜਾਂਦੀ ਆ ਯਾਰ।
ਤੇ ਬਾਕੀ ਉਹ ਤੋਂ ਬਾਅਦ ਜਿਹੜਾ ਚਕੰਦਰ ਦਾ ਸਾਈਲੇਜ ਬਣਦਾ, ਉਹਦੀਆਂ ਗੱਠਾਂ ਦਾ ਕੰਮ ਇਹਨੇ ਮਿੱਲ ਨੇ ਉਰੇ ਰੱਖੀਆਂ ਹੋਈਆਂ ਨੇ। ਆਹ ਚੀਜ਼ ਆ, ਇਹਦਾ ਸਾਈਲੇਜ ਦੇ ਲਈ ਵਰਤੋਂ ਵੀ ਹੁੰਦੀ ਹੈ ਇਹਦੀ। ਤੁਸੀਂ ਘੋੜਿਆਂ ਨੂੰ, ਗਾਵਾਂ ਨੂੰ, ਠੀਕ ਆ ਜੀ, ਬੱਕਰੀਆਂ ਨੂੰ, ਸਾਰਿਆਂ ਨੂੰ ਇਹ ਪੈਂਦੀ ਆ। ਤੇ ਆਹ ਟਰੈਕਟਰ ਨੇ, ਮਤਲਬ ਕਾਫੀ ਨੇ ਜਿਹੜੇ ਕੰਮ ਕਿਸਾਨਾਂ ਨੂੰ ਮਤਲਬ ਮਿੱਲ ਪ੍ਰੋਵਾਈਡ ਕਰਦੀ ਆ। ਗੰਨੇ ਦੀ ਗੜਾਈ ਹੋ ਗਈ, ਮਿੱਟੀ ਚਾੜਨੀ ਆ, ਜਿਹੜੇ ਗੰਨੇ ਦੇ ਵਿੱਚ ਕੰਮ ਨੇ ਉਹ ਸਾਰੇ ਛੋਟੇ ਟਰੈਕਟਰ ਕਰਦੇ ਨੇ। ਐਨ ਡਰਾਈਵਰ ਦੀ ਸੇਫਟੀ ਲਈ ਵੀ ਧੁੱਪ ਨਾ ਲੱਗੇ ਤੇ ਜਿਹੜੇ ਆਲੇ ਦੁਆਲੇ ਮਤਲਬ ਆਗ ਨੇ ਗੰਨੇ ਦੇ ਉਹ ਨਾ ਵੱਜਣ, ਐਨ ਪੂਰਾ ਕੈਬਨ ਬੰਦ ਕਰਕੇ ਲਾਇਆ ਹੋਇਆ ਡਰਾਈਵਰ ਦੀ ਪੂਰੀ ਸੇਫਟੀ ਲਈ। ਤੇ ਇਹ ਭਰਾ ਨੇ ਜਿਹੜੇ ਨਾ, ਇਹ ਮਤਲਬ ਮਿੱਲ ਦੇ ਵਿੱਚ ਡਿਊਟੀ ਕਰਦੇ ਨੇ, ਡਰਾਈਵਰ ਨੇ। ਇਹਨਾਂ ਨੂੰ ਆਪਾਂ ਆਪਣੇ ਪੁੱਛਿਆ ਵੀ ਇਹ ਟਰੈਕਟਰ ਕੌਣ ਪ੍ਰੋਵਾਈਡ ਕਰਦਾ। ਜਿਹੜੇ ਟਰੈਕਟਰ ਨੇ ਜੀ, ਇਹ ਮਿੱਲ ਪ੍ਰੋਵਾਈਡ ਕਰਾਉਂਦੀ ਆ। ਤੇ ਇਹਨਾਂ ਨੇ ਜਿੰਨੀ ਵਾਰ ਤੁਸੀਂ ਲੈ ਕੇ ਜਾਣਾ, ਮਤਲਬ ਡਰਾਈਵਰ ਮਿੱਲ ਦਾ, ਟਰੈਕਟਰ ਮਿੱਲ ਦਾ, ਤੇ ਟਰੈਕਟਰਾਂ ਦੇ ਵਿੱਚ ਜਿਹੜਾ ਡੀਜ਼ਲ ਆ ਉਹ ਪਾਉਣਾ ਕਿਸਾਨ ਨੇ। ਤੇ ਇਹਦਾ ਇੱਕ ਵਾਰ ਦਾ ਇੱਕ ਕਿੱਲੇ ਦਾ 250 ਰੁਪਈਆ ਸਿਰਫ ਕੱਟਣਾ ਉਹਨਾਂ ਨੇ, ਠੀਕ ਹੈ। ਚਾਹੇ ਤੁਸੀਂ ਗੜਾਈ ਕਰਾ ਲਓ, ਚਾਹੇ ਤੁਸੀਂ ਮਿੱਟੀ ਚੜਵਾ ਲਓ, ਜੋ ਮਰਜ਼ੀ ਕੰਮ ਕਰਾ ਲਓ, ਸਾਰੇ ਬਹੁਤ ਟਰੈਕਟਰ ਨੇ ਇਹ ਇਹਨਾਂ ਕੋਲ। ਤੇ ਇਹ ਡਰਾਈਵਰ ਵੀ ਨਾਲ ਜਾਊਗਾ, ਟਰੈਕਟਰ ਵੀ ਜਾਊਗਾ। ਕਿਸਾਨ ਨੇ ਤੇਲ ਪਾਉਣਾ ਤੇ ਇੱਕ ਕਿੱਲੇ ਦਾ 250 ਰੁਪਈਆ ਇਹਨਾਂ ਨੇ ਕੱਟਣਾ ਜਦੋਂ ਗੰਨਾ ਜਾਣਾ ਆਪਣਾ। ਕਿਉਂਕਿ ਜੇ ਆਪਾਂ ਗੜਾਈ ਗੜੂਈ ਕੁਝ ਵੀ ਕਰਾਉਂਦੇ ਆ, ਕਮ ਸੇ ਕਮ 4 ਤੋਂ 5000 ਰੁਪਈਆ ਇੱਕ ਵਾਰ ਦਾ ਲੈਂਦੇ ਨੇ, ਉਹਨਾਂ ਨੇ ਲੈਣਾ ਕੋਲ 250 ਰੁਪਈਆ, ਕਿਉਂ ਡੀਜ਼ਲ ਤਾਂ ਆਪਾਂ ਆਪਦੇ ਟਰੈਕਟਰ 'ਚ ਵੀ ਪਾਉਣਾ। ਤਾਂ ਇਹ ਸਹੂਲਤ ਕਿਸਾਨ ਨੂੰ ਰਾਣਾ ਸ਼ੂਗਰ ਮਿੱਲ ਵੱਲੋਂ ਦਿੱਤੀ ਜਾ ਰਹੀ ਆ। ਤੇ ਕਿਸਾਨ ਆਪਣੇ ਡਰਾਈਵਰ ਵੀਰ ਨੇ ਜਿਹੜੇ ਜਾਂਦੇ ਨੇ, ਕਿਸਾਨਾਂ ਦਾ ਕੰਮ ਕਰਕੇ ਆਉਂਦੇ ਨੇ। ਆਪਾਂ ਨੂੰ ਇਹਨਾਂ ਨੂੰ ਪੁੱਛਿਆ, ਉਹੀ ਆਪਾਂ ਇਨਫੋਰਮੇਸ਼ਨ ਤੁਹਾਨੂੰ ਦੱਸੀ ਆ, ਠੀਕ ਹੈ ਜੀ। ਤਾਂ ਲੈ ਮਿੱਤਰੋ, ਜਿਹੜੀ ਇਹ ਮੈਂ ਤੁਹਾਨੂੰ ਦੱਸਿਆ ਦੀ ਆਪਾਂ ਨੂੰ ਪਤਾ ਨਹੀਂ, ਆਪਾਂ ਉਹਨਾਂ ਨੂੰ ਪੁੱਛਿਆ ਫੇਰ ਤੁਹਾਨੂੰ ਦੱਸ ਰਹੇ ਹਾਂ। ਜਿਹੜੀ ਇਹ ਮਸ਼ੀਨ ਆ, ਇਹ ਚਕੰਦਰ ਦੀ ਪਟਾਈ ਕਰਨ ਵਾਲੀ ਆ। ਜਿਹੜੀ ਉਹ ਮਸ਼ੀਨ ਤੀ ਉਹ ਬਿਜਾਈ ਕਰਨ ਵਾਲੀ ਆ, ਇਹ ਪਟਾਈ ਕਰਨ ਵਾਲੀ ਆ। ਇਹ ਵੀ ਮਤਲਬ ਲੋਕਾਂ ਨੂੰ ਦਿੱਤੀ ਜਾਂਦੀ ਆ ਮਿੱਲ ਵੱਲੋਂ, ਕਿਉਂਕਿ ਇਹ ਕੰਟੈਕਟ ਫਾਰਮਿੰਗ ਕਰਾਉਂਦੇ ਨੇ ਚਕੰਦਰ ਦੀ ਤੇ ਸ਼ੂਗਰ ਕੈਨ ਗੰਨੇ ਦੀ, ਠੀਕ ਹੈ ਜੀ। ਜੇ ਸਾਡੀ ਜਾਣਕਾਰੀ ਵਧੀਆ ਲੱਗੀ ਤਾਂ ਪਲੀਜ਼ ਚੈਨਲ ਕਰਿਓ ਸਬਸਕ੍ਰਾਈਬ, ਤੇ ਜਿਹੜੇ ਭਰਾ ਗੰਨੇ ਵਾਲੇ ਨੇ ਉਹ ਕਰਿਓ ਆਪਦੇ ਭਰਾਵਾਂ ਨਾਲ ਸ਼ੇਅਰ, ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਬੈਲ ਦਾ ਬਟਨ ਦੱਬ ਦਿਓ ਤੇ ਲਾਈਕ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਵੀਡੀਓ ਕਿੱਦਾਂ ਲੱਗੀ ਤੁਹਾਨੂੰ। ਜੇ ਕੋਈ ਇਨਫੋਰਮੇਸ਼ਨ ਆ ਮਤਲਬ ਆਪਾਂ ਤੋਂ ਕੋਈ ਰੋਂਗ ਆ, ਉਹ ਵੀ ਦੱਸ ਦਿਓ, ਕੋਈ ਗੱਲ ਨਹੀਂ, ਕਈ ਵਾਰ ਨਹੀਂ ਪਤਾ ਹੁੰਦਾ ਤਾਂ ਵੀ ਕੋਈ ਚੱਕਰ ਨਹੀਂ।